21 ਜੂਨ, ਜੀ ਹਾਂ, 21 ਜੂਨ ਅੱਜ ਵਿਸ਼ਵ ਯੋਗਾ ਦਿਵਸ ਮਨਾਇਆ ਜਾ ਰਿਹਾ ਵਾ। ਡੀਏਵੀ ਕਾਲਜ ਦੀ ਗਰਾਊਂਡ ਦੇ ਵਿੱਚ ਮੌਜੂਦ ਆ, ਜਿੱਥੇ ਯੋਗਾ ਕਰਵਾਇਆ ਜਾ ਰਿਹਾ ਵਾ। ਗੱਲਬਾਤ ਕਰ ਲੈਂਦੇ ਆ ਥੋੜੀ ਜਿਹੀ। ਸਰ, ਇੱਧਰ।
ਹਾਂਜੀ, ਹਾਂਜੀ ਜੀ।
ਅੱਜ 21 ਜੂਨ ਹੈ ਜੀ, ਯੋਗਾ ਦਿਵਸ ਵਿਸ਼ਵ, ਕੀ ਕਹਿਣਾ ਚਾਹੋਗੇ?
11ਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾ ਰਿਹਾ ਜੀ ਔਰ ਪੂਰੇ ਧੂਮ ਧੜਾਕੇ ਨਾਲ ਪੂਰੀ ਦੁਨੀਆ 'ਚ ਜਿੱਥੇ ਮਨਾਇਆ ਜਾ ਰਿਹਾ, ਉੱਥੇ ਹੀ KRM DAV college Nakodar ਤਹਿਸੀਲ ਪੱਧਰ ਦਾ ਮੈਨੂੰ ਲੱਗਦਾ ਇਹ ਫੰਕਸ਼ਨ ਹੋ ਗਿਆ, ਕਿਉਂਕਿ ਇੱਥੇ ਸਾਰੇ ਨਕੋਦਰ ਦੀਆਂ ਸਮਾਜਿਕ ਜਥੇਬੰਦੀਆਂ ਵੀ ਸ਼ਾਮਿਲ ਨੇ, ਕਾਲਜ ਦਾ NCC, NSS unit ਸ਼ਾਮਿਲ ਨੇ, ਪਲੱਸ ਇਹਦੇ 'ਚ ਦੂਸਰੇ ਸਕੂਲ ਦੇ ਵਿਦਿਆਰਥੀ, ਚਾਹੇ ਉਹ ਮਦਰਸ ਪ੍ਰਾਈਡ ਦੇ ਨੇ, ਮਲਾਵੀ ਦੇਵੀ ਦੇ ਨੇ, ਉਹ ਵਿਦਿਆਰਥੀ ਸ਼ਾਮਿਲ ਨੇ। ਤੇ ਮੈਂ ਇਸ ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ ਬਹੁਤ ਇਸ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਇਹ ਆਸ ਕਰਦਾ ਕਿ ਯੋਗ ਨੂੰ ਅਸੀਂ ਆਪਣੀ ਜ਼ਿੰਦਗੀ ਦਾ ਇੱਕ ਅਨਿੱਖੜਵਾਂ ਅੰਗ ਬਣਾ ਲਈਏ ਤੇ ਜਿੱਥੇ ਅਸੀਂ ਆਪ ਨਿਰੋਗ ਰਵਾਂਗੇ, ਤੰਦਰੁਸਤ ਰਵਾਂਗੇ, ਖੁਸ਼ਹਾਲ ਰਵਾਂਗੇ, ਉੱਥੇ ਸਮਾਜ ਦੇ ਵਿੱਚ ਵੀ ਇੱਕ ਬਹੁਤ ਸਿਹਤਮੰਦ ਜਿਹੜਾ ਹੈ ਸਮਾਜ ਦੀ ਸਿਰਜਣਾ ਦੇ ਵਿੱਚ ਅਸੀਂ ਇੰਡੀਵਿਜੂਅਲ ਲੈਵਲ ਤੇ ਆਪਣਾ ਯੋਗਦਾਨ ਪਾ ਸਕਾਂਗੇ। ਇਸ ਵਾਰੀ ਦਾ ਯੋਗਾ ਦਾ ਥੀਮ ਹੀ ਇਹੀ ਹੈ, ਵਨ ਅਰਥ ਵਨ ਹੈਲਥ। ਇਸ ਯੋਗਾ ਦਿਵਸ ਤੇ ਅਸੀਂ ਇਹ ਪਲੈਜ ਕਰੀਏ, ਇਹ ਸੰਕਲਪ ਲਈਏ ਕਿ ਅਸੀਂ ਆਪ ਵੀ ਕਰਾਂਗੇ, ਪਰਿਵਾਰਾਂ ਨੂੰ ਨਾਲ ਜੋੜਾਂਗੇ, ਕਮਿਊਨਿਟੀ ਨੂੰ ਨਾਲ ਜੋੜਾਂਗੇ ਔਰ ਵੱਡੇ ਪੱਧਰ ਤੇ ਇਸ ਯੋਗ ਨੂੰ ਅਪਣਾ ਕੇ ਜ਼ਿੰਦਗੀ ਦੇ ਵਿੱਚ ਆਪ ਤੰਦਰੁਸਤ ਰਵਾਂਗੇ ਔਰ ਤੰਦਰੁਸਤ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ। ਬਹੁਤ ਬਹੁਤ ਧੰਨਵਾਦ।
ਸਰ, ਅੱਜ ਵਿਸ਼ਵ ਯੋਗਾ ਦਿਵਸ ਆ, ਦੇਸ਼ ਦੇ ਬੱਚੇ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਅੱਜ ਯੋਗ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਮੌਕੇ?
ਅਸੀਂ ਅੱਜ ਨਾ ਜੇ ਖੁੱਲ੍ਹ ਕੇ ਕਹੀਏ ਤਾਂ ਉਸ ਪ੍ਰਧਾਨ ਮੰਤਰੀ ਦੇ ਜਿਹੜੀ ਛਤਰ ਛਾਇਆ, ਨਰਿੰਦਰ ਮੋਦੀ ਜੀ ਦੀ ਛਤਰ ਛਾਇਆ, ਜਿੱਦਾਂ ਦੇਸ਼ ਦੇ ਲਈ ਉਹ ਕੰਮ ਕਰ ਰਹੇ ਆ, ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਉਹ ਕੰਮ ਕਰ ਰਹੇ ਔਰ ਉਹਨਾਂ ਨੇ ਯੋਗ ਨੂੰ ਅੱਗੇ ਵਧਾਉਣ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਦਿੱਤਾ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਮੋਦੀ ਜੀ ਤੋਂ ਲੈ ਕੇ ਆਪਣੀ ਇਸ ਡੀਏਵੀ ਸੰਸਥਾ ਤੱਕ ਦੇ, ਕਿ ਪੂਰੇ ਹਿੰਦੁਸਤਾਨ ਦੇ ਉੱਚ ਕੋਟੀ ਤੋਂ ਲੈ ਕੇ ਅਸੀਂ ਨਕੋਦਰ ਦੇ ਵਿੱਚ ਬੈਠ ਕੇ ਵੀ ਅਸੀਂ ਅੱਜ ਉਸ ਯੋਗ ਦਿਵਸ ਦਾ ਹਿੱਸਾ ਬਣੇ ਹਾਂ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਨਕੋਦਰ ਦੀ ਲਾਇਨਸ ਕਲੱਬ ਟੀਮ ਦਾ, ਜਿਹੜੀ ਸਾਰੀ ਟੀਮ ਨੇ ਇੱਥੇ ਆ ਕੇ ਪੂਰਾ ਸਹਿਯੋਗ ਕੀਤਾ, ਔਰ ਡੀਏਵੀ ਸੰਸਥਾ ਦਾ ਖਾਸ ਕਰਕੇ, ਜਿਹੜੇ ਹਮੇਸ਼ਾ ਹੀ ਯੋਗ ਦੇ ਵਿੱਚ, ਯੋਗ ਦਿਵਸ ਮਨਾਉਣ ਦੇ ਵਿੱਚ, ਹਰ ਤਰ੍ਹਾਂ ਦੇ ਸਮਾਜਿਕ ਕਾਰਜਕ੍ਰਮ ਦੇ ਲਈ ਆਪਣੀ ਗਰਾਊਂਡ ਦਿੰਦੇ ਆ, ਆਪਣੀ ਜਗ੍ਹਾ ਦਿੰਦੇ ਆ ਔਰ ਨਾਲ ਸਾਨੂੰ ਸਪੋਰਟ ਕਰਦੀ ਪੂਰੀ ਇਹਨਾਂ ਦੀ ਟੀਮ। ਡੀਏਵੀ ਸੰਸਥਾ ਦੇ ਔਰ ਤੁਹਾਡੀ ਸਾਰੀ ਮੀਡੀਆ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਤਰ੍ਹਾਂ ਤੁਸੀਂ ਲੋਕ ਕਵਰ ਕਰਦੇ ਹੋ ਔਰ ਇਹ ਮੈਸੇਜ ਜਾਂਦਾ ਸਮਾਜ ਦੇ ਵਿੱਚ ਕਿ ਯੋਗ ਕਰਾਂਗੇ ਤਾਂ ਨਿਰੋਗ ਰਵਾਂਗੇ। ਸੋ ਯੋਗ ਇੱਕ ਐਸੀ ਚੀਜ਼ ਹੈ ਜਿਹੜਾ ਸਾਨੂੰ ਮਾਨਸਿਕ ਤੌਰ ਤੇ ਵੀ ਨਿਰੋਗ ਰੱਖਦਾ। ਫਿਜ਼ੀਕਲੀ ਤਾਂ ਉਹਨੇ ਸਾਨੂੰ ਨਿਰੋਗ ਰੱਖਣਾ, ਸਰੀਰਕ ਤੌਰ ਤੇ ਤਾਂ ਸਾਨੂੰ ਨਿਰੋਗ ਰੱਖਦਾ ਹੀ ਰੱਖਦਾ, ਸਾਨੂੰ ਦਿਮਾਗੀ ਤੌਰ ਤੇ ਵੀ ਨਿਰੋਗ ਰੱਖਦਾ। ਜੇ ਅਸੀਂ ਦਿਮਾਗੀ ਤੌਰ ਤੇ ਨਿਰੋਗ ਰੱਖਾਂਗੇ, ਅਸੀਂ ਆਪਣੇ ਪਰਿਵਾਰ ਨੂੰ ਔਰ ਆਪਣੇ ਸਮਾਜ ਨੂੰ ਇੱਕ ਚੰਗੀ ਸੇਧ ਵੱਲ ਲੈ ਕੇ ਜਾ ਸਕਦੇ ਹਾਂ। ਸੋ ਅਸੀਂ ਸਭ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਏਕਤਾ ਲਹਿਰ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਮੈਸੇਜ ਜ਼ਰੂਰ ਦਊਂਗਾ ਕਿ ਯੋਗ ਜ਼ਰੂਰ ਕਰੋ, ਇਹਨੂੰ ਅਪਣਾਓ ਆਪਣੇ ਜੀਵਨ ਦੇ ਵਿੱਚ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹ ਤੰਦਰੁਸਤ ਰਹਿਣ ਔਰ ਸਮਾਜ ਦੇ ਲਈ ਕਾਰਜਕ੍ਰਮ ਕਰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ।
ਸਰ, ਕਰੋ ਯੋਗ, ਰਹੋ ਨਿਰੋਗ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਸਾਰਿਆਂ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਤੇ ਨਾਲੇ ਹੀ ਧੀਰ ਸਾਹਿਬ, ਨੌਰੀ ਰਾਮ ਧੀਰ ਤੋਂ ਮਨੀਸ਼ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਲਾਇਨਸ ਕਲੱਬ ਗ੍ਰੇਟਰ ਵੱਲੋਂ, ਤੇ ਇਧਰੋਂ ਡੀਏਵੀ ਕਾਲਜ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਾਫੀ ਸਾਨੂੰ ਹੈਲਪ ਕੀਤੀ, ਸਹਿਯੋਗ ਦਿੱਤਾ। Thank you.
ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਉਸਤਾਦ ਜੀ ਨੇ, ਮਾਸਟਰ ਜੀ ਨੇ ਨਾਲ ਇੱਕ ਮੁਸਕਰਾਹਟ ਆ। 21 ਜੂਨ। ਸਰ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗਾ, ਜਿਹੜਾ ਪੁਰਾਣਾ ਜਦੋਂ ਪਹਿਲੇ ਪੜ੍ਹਾਉਂਦੇ ਹੁੰਦੇ ਸੀ, ਉਦੋਂ ਵੀ ਕੁਝ ਯੋਗ ਹੁੰਦਾ ਸੀ?
ਉਦੋਂ ਯੋਗ ਤਾਂ ਸਭ ਤੋਂ ਪਹਿਲਾਂ ਪ੍ਰੇਅਰ ਦੇ ਵਿੱਚ ਬੱਚਿਆਂ ਨੂੰ ਕਰਾਇਆ ਹੀ ਯੋਗ ਜਾਂਦਾ ਸੀ। ਜਦੋਂ ਉਹਨਾਂ ਨੂੰ ਪੀਟੀ ਐਕਸਰਸਾਈਜ਼ ਕਰਾਉਂਦੇ ਸੀ ਅਸੀਂ, ਤਾਂ ਬੱਚਿਆਂ ਨੂੰ ਸਵੇਰ ਤੋਂ ਹੀ ਐਨਰਜੀ ਮਿਲ ਜਾਂਦੀ ਸੀ, ਸਾਰਾ ਦਿਨ ਫਰੈਸ਼ ਰਹਿੰਦੇ ਸੀ। ਅੱਜ ਦਾ ਯੋਗਾ ਦਿਵਸ ਦੇ ਉੱਤੇ ਭਾਰਤ ਵਿਕਾਸ ਪਰਿਸ਼ਦ ਨਕੋਦਰ ਸ਼ਾਖਾ ਸਪੈਸ਼ਲ ਤੌਰ ਤੇ ਇਸ ਕੈਂਪ ਵਿੱਚ ਸ਼ਾਮਲ ਹੋਈ ਹੈ। ਅਸੀਂ ਤਾਂ ਇਹੀ ਸੰਦੇਸ਼ ਦੇਣਾ ਕਿ do yoga every day, keep the doctor away. ਇਹ ਉਹ ਐਪਲ ਵਾਲੀ ਗੱਲ ਛੱਡੋ, ਹੁਣ ਤਾਂ ਯੋਗਾ ਰੋਜ਼ ਕਰੋ ਔਰ ਤੰਦਰੁਸਤ ਰਹੋ ਔਰ ਖੁਸ਼ਹਾਲੀ ਤੁਹਾਡੇ ਚਿਹਰਿਆਂ ਤੇ ਮੁਸਕਾਉਂਦੀ ਹੋਵੇ, ਤੁਹਾਡੇ ਚਿਹਰੇ ਖਿੜੇ ਹੋਏ ਇਹ ਦੱਸਣ ਕਿ ਅਸੀਂ ਯੋਗਾ ਕਰਕੇ ਆਏ ਹਾਂ, ਭਾਰਤ ਦੇ ਵਾਸੀ ਹਾਂ ਤੇ ਅਸੀਂ ਹਰ ਵੇਲੇ ਤੰਦਰੁਸਤ ਰਹਿੰਦੇ ਹਾਂ। ਬਹੁਤ ਧੰਨਵਾਦ।
ਭੱਲਾ ਸਾਹਿਬ, ਅੱਜ ਯੋਗ ਦਿਵਸ ਦੇ ਵਿੱਚ ਪਹੁੰਚੇ ਹੋ।
ਅੱਜ ਯੋਗ ਦਿਵਸ 21 ਜੂਨ, 11ਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਡੀਏਵੀ ਕਾਲਜ ਨਕੋਦਰ ਵਿਖੇ। ਤਾਂ ਇੱਥੇ ਯੋਗ ਦੇ ਪ੍ਰਤੀ ਵੱਖ-ਵੱਖ ਐਕਸਰਸਾਈਜ਼ਾਂ ਪ੍ਰੋਫੈਸਰ ਬਨੇ ਸਰ ਨੇ ਦਿੱਤੀਆਂ। ਮੈਂ ਇਸ ਮੌਕੇ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.
ਕੀ ਨਾਂ ਤੁਹਾਡਾ ਜੀ?
ਰਾਕੇਸ਼ ਗੁਪਤਾ ਜੀ।
ਅੱਜ 21 ਜੂਨ ਹੈ ਜੀ, ਯੋਗ ਦਿਵਸ ਹੈ, ਕੀ ਕਹਿਣਾ ਚਾਹੋਗੇ ਅੱਜ ਮੌਕੇ ਤੇ?
ਅੱਜ ਦਾ ਬਹੁਤ ਮਹੱਤਵਪੂਰਨ ਦਿਨ ਹੈ ਜੀ। ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਿਸ਼ਵ ਵਾਸੀਆਂ ਨੂੰ ਇਹੀ ਮੇਰੇ ਵੱਲੋਂ ਸੁਨੇਹਾ ਕਿ ਇਹ ਯੋਗ ਦਿਵਸ ਤੇ 1 ਘੰਟਾ ਡੇਲੀ ਤੁਸੀਂ ਯੋਗ ਕਰੋ।
ਯੋਗ ਕਰਕੇ ਆਪਣੇ ਆਪ ਨੂੰ ਨਿਰੋਗ ਕਰੋ, ਬਾਕੀਆਂ ਨੂੰ ਵੀ ਦੱਸੋ ਸਭ ਨੂੰ। ਤੇ ਇਸ ਮੌਕੇ ਦੇ ਸਾਰੇ ਵਿਸ਼ਵ 'ਚ ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸ਼ੁਕਰੀਆ। ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਸੁਨੀਤਾ।
ਅੱਜ ਯੋਗ ਦਿਵਸ ਹੈ 21 ਜੂਨ, ਕੀ ਕਹਿਣਾ ਚਾਹੋਗੇ ਅੱਜ?
ਯੋਗ ਦਿਵਸ ਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਮੋਦੀ ਸਾਹਿਬ ਨੇ 11 ਸਾਲ, ਮਤਲਬ ਆਪਾਂ ਨੂੰ 11ਵਾਂ ਯੋਗ ਦਿਵਸ ਮਨਾਇਆ ਜਾ ਰਿਹਾ ਆ। ਇਹ ਅੱਜ ਤਾਂ ਬਹੁਤ ਲੰਬਾ ਦਿਨ ਹੋਵੇਗਾ, ਜਿਹੜਾ ਸੂਰਜ ਆਪਣਾ ਉਹ ਕਰਕ ਰੇਖਾ ਤੇ ਆਵੇਗਾ। ਇਹ 'ਚ ਗਰਮੀ ਵੀ ਹੋ ਸਕਦੀ ਹੈ। ਚਲੋ ਅੱਜ ਤਾਂ ਮੌਸਮ ਠੰਡਾ ਹੈ ਤੇ ਇਸ ਨਾਲ ਜਿਹੜੀ ਥੋੜੀ ਹੁਣ ਗਰਮੀ ਹੈ ਅਗਾਂਹ ਘਟਦੀ ਹੈ।
ਅਸੀਂ ਦੇਖ ਰਹੇ ਸੀ ਤੁਸੀਂ ਯੋਗ ਸਿਖਾ ਵੀ ਰਹੇ ਸੀ ਨਾਲ ਨਾਲ, ਕਿੰਨੀ ਦੇਰ ਹੋ ਗਈ ਤੁਹਾਨੂੰ ਯੋਗ ਕਰਦੇ ਨੂੰ?
ਤੇ ਉਹਨੂੰ ਕਾਫੀ ਟਾਈਮ ਹੋ ਗਿਆ ਸਰ ਦੇ ਨਾਲ ਜੁੜੇ ਆ।
ਜੀ।
ਹਾਂਜੀ, ਇਹਦੇ ਨਾਲ ਆਪਣੀ ਬਾਡੀ 'ਚ ਜਿਹੜੀਆਂ ਨੇ ਬਿਮਾਰੀਆਂ ਨਹੀਂ ਆਉਂਦੀਆਂ, ਆਪਣੀ ਬਾਡੀ ਜਿਹੜੀ ਆ ਉਹ ਸਹੀ ਰਹਿੰਦੀ ਆ। ਤੇ
ਸ਼ੁਕਰੀਆ। ਕੀ ਨਾਮ ਬੇਟਾ ਤੁਹਾਡਾ?
ਸਿਮਰਨ।
ਸਿਮਰਨ ਜੀ, ਅੱਜ ਯੋਗ ਦਿਵਸ ਹੈ 21 ਜੂਨ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਮੈਂ ਤਾਂ ਕੁਛ ਵੀ ਨਹੀਂ, ਸਾਨੂੰ ਯੋਗਾ ਕਰਨਾ ਚਾਹੀਦਾ, ਬਾਡੀ ਫਿਟ ਰਹਿੰਦੀ ਆ, ਬਿਮਾਰੀਆਂ ਤੋਂ ਬਚਦੇ ਆ ਬਸ।
ਤਸਵੀਰਾਂ ਡੀਏਵੀ ਕਾਲਜ ਨਕੋਦਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਯੋਗ ਦਿਵਸ 21 ਜੂਨ ਨੂੰ ਯੋਗ ਦਿਵਸ ਮਨਾਇਆ ਗਿਆ ਵਾ। ਬਹੁਤ ਸਾਰੇ ਬੱਚੇ ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇੱਥੇ ਅੱਜ ਯੋਗ ਦੇ ਵਿੱਚ ਹਿੱਸਾ ਲਿਆ। ਥੋੜੀ ਜਿਹੀ ਗੱਲਬਾਤ ਕਰ ਲੈਂਦੇ ਇਹਨਾਂ ਸਾਨਾ। ਸਰ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਸੌਰਵ ਦਾਦੀਆ ਮਦਰ ਪੈਡ ਸਕੂਲ ਤੋਂ ਆਇਆ ਜੀ। ਅੱਜ ਪੂਰੇ ਵਰਲਡ ਦੇ ਵਿੱਚ ਇੰਟਰਨੈਸ਼ਨਲ ਯੋਗ ਡੇ ਮਨਾਇਆ ਜਾ ਰਿਹਾ ਆ ਤੇ ਇੱਥੇ ਵੀ KRM DAV college ਜੋ ਕਿ ਹਰੇਕ ਸਾਲ ਯੋਗੇ ਦਾ ਇੱਥੇ ਪ੍ਰੋਗਰਾਮ ਕਰਦੇ ਆ ਤੇ ਬਹੁਤ ਸਾਰੇ ਸਕੂਲ ਤੇ ਕਾਲਜ ਇੱਥੇ ਆ ਕੇ ਯੋਗ ਦੀ ਐਕਟੀਵਿਟੀ ਕਰਦੇ ਆ। ਪ੍ਰੋਫੈਸਰ ਵਿਨੇ ਜੀ ਜੋ ਕਿ ਯੋਗ ਗੁਰੂ ਅੱਜ ਇੱਥੇ ਸਾਰੇ ਬੱਚਿਆਂ ਨੂੰ ਯੋਗਾ ਕਰਵਾ ਰਹੇ ਸੀਗੇ ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਾ। ਤੇ ਸਾਡੇ ਨਾਲ NCC, NSS cadet ਜਿਹੜੇ ਮੌਜੂਦ ਆ, ਸੋ ਇੱਥੇ ਆ ਕੇ ਅੱਜ ਯੋਗ ਐਕਟੀਵਿਟੀ ਦੇ ਵਿੱਚ ਆਪਣਾ ਸਹਿਯੋਗ ਪਾ ਰਹੇ ਆ ਜੀ।
ਕਿੰਨੇ ਬੱਚੇ ਲੈ ਕੇ ਆਏ ਜੀ?
ਸਾਡੇ ਨਾਲ 40 ਬੱਚੇ ਮੌਜੂਦ ਆ ਜੀ, ਕੁੜੀਆਂ ਮੁੰਡੇ ਪਾ ਕੇ ਤੇ
ਜੀ। 40 ਬੱਚੇ ਮੌਜੂਦ ਨੇ। ਥੋੜੀ ਜਿਹੀ ਗੱਲ ਮੈਂ ਬੱਚਿਆਂ ਦੇ ਨਾਲ। ਬੱਚੇ, ਕੀ ਨਾਂ ਤੇਰਾ?
ਆਂਚਲਪ੍ਰੀਤ ਕੌਰ।
ਅੰਸ਼ੁਲ, ਅੱਜ 21 ਜੂਨ, ਅੱਜ ਯੋਗ ਕੀਤਾ ਤੁਸੀਂ, ਕੀ ਲੱਗਾ ਇਸ ਯੋਗ ਤੋਂ, ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਮਹਿਸੂਸ ਹੋਇਆ, ਆਪਣੇ ਲਈ ਬਹੁਤ ਵਧੀਆ ਹੁੰਦਾ ਹੈ।
ਵਧੀਆ। ਕੀ ਮੈਸੇਜ ਦੇਣਾ ਚਾਹੋਗੇ, ਸਾਰਿਆਂ ਨੂੰ ਯੋਗ ਕਰਨਾ ਚਾਹੀਦਾ ਨਾ?
ਹਾਂਜੀ, ਜ਼ਰੂਰ ਕਰਨਾ ਚਾਹੀਦਾ।
ਬਿਲਕੁਲ। ਤੋ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਡੀਏਵੀ ਕਾਲਜ ਸ਼ੰਕਰ ਰੋਡ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਵਿਸ਼ਵ ਸਤਰੀਏ ਵਿਸ਼ਵ ਯੋਗਾ ਦਿਵਸ ਮਨਾਇਆ ਜਾ ਰਿਹਾ। ਵਿਸ਼ਵ ਯੋਗਾ ਦਿਵਸ ਡੀਏਵੀ ਕਾਲਜ ਦੇ ਵਿੱਚ ਮਨਾਇਆ ਜਾ ਰਿਹਾ ਵਾ, ਜਿਸ ਦੇ ਵਿੱਚ ਮੇਰੇ ਪਿੱਛੇ ਦੇਖ ਰਹੇ ਹੋ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੇ ਇੱਥੇ ਹਿੱਸਾ ਲਿਆ। ਤਸਵੀਰਾਂ ਤੁਹਾਨੂੰ ਡੀਏਵੀ ਕਾਲਜ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।